ਚਾਇਨਾ ਡੋਰ ਦਾ ਕਹਿਰ ਜਾਰੀ ਐ, ਪਿੰਡ ਪਿੰਡ ਸ਼ਹਿਰ ਸ਼ਹਿਰ ਜਾਰੀ ਐ। ਦੁਨੀਆ ਜਾਵੇ ਢੱਠੇ ਖੂਹ ਵਿੱਚ, ਪੇਚੇ ਪਾਉਣ ਦੀ ਲਹਿਰ ਜਾਰੀ ਐ। ਚਾਇਨਾ ਡੋਰ ਯੂਜ਼ ਕਰਦੇ ਲੋਕੀ, ਭੋਰਾ ਵੀ ਨਾ ਡਰਦੇ ਲੋਕੀ। ਸੜਕਾਂ ਉੱਤੋਂ ਲੰਘਣਾ ਮੁਸ਼ਕਲ, ਹਰਜਾਨੇ ਹੋਰ ਭਰਦੇ ਲੋਕੀ। ਅੰਨ੍ਹੀ ਬੋਲੀ ਸਰਕਾਰ ਦਾ ਸੌਣਾ, ਬੰਗੜਾ ਪਹਿਰ ਤੋਂ ਪਹਿਰ ਜਾਰੀ ਐ। ਚਾਇਨਾ ਡੋਰ ਦਾ ਕਹਿਰ ਜਾਰੀ ਐ। ਐਕਸੀਡੈਂਟਾਂ ਦੀ ਦਾਵਤ ਬਣ ਗਈ, ਪੰਛੀਆਂ ਲਈ ਵੀ ਆਫਤ ਬਣ ਗਈ। ਆਪਣੇ ਪੈਰੀਂ ਆਪ ਕੁਹਾੜਾ ਮਾਰਨ ਵਾਲੀ ਕਹਾਵਤ ਬਣ ਗਈ। ਗੁੱਡੀ ਕੱਟਦੀ ਕੱਟਦੀ ਗਲ ਕੱਟ ਦੇਵੇ, ਲਹੂ ਦੀ ਵਗਦੀ ਨਹਿਰ ਜਾਰੀ ਐ। ਚਾਇਨਾ ਡੋਰ ਦਾ ਕਹਿਰ ਜਾਰੀ ਐ। ਸਰਕਾਰੇ ਪੂਰੀ ਮੰਗ ਕਰਦੇ ਤੂੰ, ਬਸ ਇੱਕ ਚੰਗਾ ਪ੍ਰਬੰਧ ਕਰਦੇ ਤੂੰ। ਚਿੱਟਾ ਚੁੱਟਾ ਗੱਲ ਦੂਰ ਦੀ, ਚਾਇਨਾ ਡੋਰ ਹੀ ਬੰਦ ਕਰ ਦੇ ਤੂੰ। ਕਹਿ ਚਾਇਨਾ ਡੋਰ ਨੂੰ ਵੇਚੂਗਾ ਜੋ, ਉਹਨੂੰ ਮੌਤ ਦਾ ਫਾਇਰ ਜਾਰੀ ਹੈ। ਚਾਇਨਾ ਡੋਰ ਦਾ ਕਹਿਰ ਜਾਰੀ ਹੈ। ਤਿਉਹਾਰ ਹੈ ਕਿਉਂ ਤਮਾਸ਼ਾ ਬਣਦਾ, ਕਾਤਲ ਹਰ ਇੱਕ ਪਾਸਾ ਬਣਦਾ। ਕਿਉਂ ਬੰਗੜ ਕੱਟੂ ਸਾਡਾ ਵਿਹੜਾ, ਚਿੜੀਆਂ ਦੀ ਮੌਤ ਦਾ ਹਾਸਾ ਬਣਦਾ। ਪਰ ਅਜੇ ਕੱਚੇ ਧਾਗਿਆਂ ਦੇ ਵਿੱਚ ਚਾਅ ਖੁਸ਼ੀਆਂ ਦਾ ਠਹਿਰ ਜਾਰੀ ਹੈ। ਚਾਇਨਾ ਡੋਰ ਦਾ ਕਹਿਰ ਜਾਰੀ ਹੈ। ਚਾਇਨਾ ਡੋਰ ਦਾ ਕਹਿਰ ਜਾਰੀ ਹੈ, ਪਿੰਡ ਪਿੰਡ ਸ਼ਹਿਰ ਸ਼ਹਿਰ ਜਾਰੀ ਹੈ। ਦੁਨੀਆ ਜਾਵੇ ਢੱਠੇ ਖੂਹ ਵਿੱਚ, ਪੇਚੇ ਪਾਉਣ ਦੀ ਲਹਿਰ ਜਾਰੀ ਹੈ। ਚਾਇਨਾ ਡੋਰ ਦਾ ਕਹਿਰ ਜਾਰੀ ਹੈ।